ਇਸ ਸੰਸਾਰ ਦੇ ਹਰ ਕੋਨੇ ਵਿੱਚ ਇੱਕ ਤੱਤ ਚੁੱਪਚਾਪ ਪਹੁੰਚਦਾ ਹੈ, ਜੋ ਕਿ ਰੋਸ਼ਨੀ ਹੈ। ਕਦੇ ਇਹ ਰੋਸ਼ਨੀ ਸ਼ਬਦਾਂ ਵਿੱਚ ਪ੍ਰਗਟ ਹੁੰਦੀ ਹੈ, ਕਦੇ ਦਰਸ਼ਨ ਵਿੱਚ ਤੇ ਕਦੇ ਕਿਸੇ ਮਹਾਪੁਰਖ ਦੇ ਚਰਨਾਂ ਤੋਂ। ਇਸੇ ਰੋਸ਼ਨੀ ਦਾ ਜੀਵੰਤ ਸਰੂਪ ਸੀ ਸ੍ਰੀ guru nanak dev ji, ਇੱਕੋ ਸਮੇਂ ਵਿੱਚ ਤਪਸਵੀਆਂ ਅਤੇ ਗ੍ਰਹਿਸਥਾਂ ਦੇ ਰਾਹਾਂ ਨੂੰ ਰੋਸ਼ਨ ਕਰਨ ਵਾਲੇ, ਸੰਸਾਰ ਨੂੰ ਇੱਕ ਓੰਕਾਰ ਦੀ ਧੁਨ ਨਾਲ ਜੋੜਨ ਵਾਲੇ। ਗੁਰੂ ਸਾਹਿਬ ਦੀਆਂ ਚਾਰ ਉਦਾਸੀਆਂ ਦਾ ਵਰਣਨ ਤਾਂ ਬਹੁਤ ਲੋਕ ਸੁਣਦੇ ਹਨ, ਪਰ ਤਿੱਬਤ ਵੱਲ ਕੀਤੀ ਉਹਨਾਂ ਦੀ ਯਾਤਰਾ ਆਪਣੇ ਆਪ ਵਿੱਚ ਇੱਕ ਅਨੋਖੀ ਆਤਮਿਕ ਕਥਾ ਹੈ। ਇਹ ਕਹਾਣੀ ਕੇਵਲ ਸਮੇਂ ਦੀ ਨਹੀਂ, ਇਹ ਤੱਤ ਦੀ ਹੈ, ਸੱਭਿਆਚਾਰਾਂ ਦੀ ਹੈ, ਇੱਕ ਗਹਿਰੇ ਅੰਦਰੂਨੀ ਮਿਲਾਪ ਦੀ ਹੈ। ਇਸ ਯਾਤਰਾ ਵਿੱਚ ਗੁਰੂ ਸਾਹਿਬ ਨੇ ਨਾ ਕੇਵਲ ਤਿੱਬਤ ਦੇ ਲੋਕਾਂ ਨੂੰ ਧਰਮ ਦੀ ਮੂਲ ਸੱਚਾਈ ਦੀ ਯਾਦ ਦਿਵਾਈ, ਸਗੋਂ ਤਿੱਬਤੀ ਸਾਧੂਆਂ ਅਤੇ ਸਕਾਲਰਾਂ ਨੇ ਵੀ ਉਹਨਾਂ ਨੂੰ ਆਪਣੇ ਦਿਲਾਂ ਵਿੱਚ ਵਸਾ ਲਿਆ ਸੀ। ਉਹਨਾਂ ਨੇ Guru Nanak ਨੂੰ ਕੇਵਲ ਕਿਸੇ ਹੋਰ ਧਰਮ ਦਾ ਸੰਤ ਨਹੀਂ ਮੰਨਿਆ, ਉਹਨਾਂ ਲਈ ਉਹ ਪਵਿੱਤਰ ਧਰਤੀ ਦੇ ਉਹੀ ਮਹਾਨ ਜੱਗ ਗੁਰੂ, ਉਹੀ ਰਹੱਸਮਈ ਦਇਆ ਰੂਪ ਸਨ, ਜਿਨ੍ਹਾਂ ਨੂੰ ਉਹ ਗੁਰੂ ਗੋਂਪਕਾ ਮਹਾਰਾਜ ਜਾਂ ਕਈ ਥਾਵਾਂ ਤੇ ਰਿੰਪੋਚੇ ਦੇ ਨਾਮ ਨਾਲ ਸਤਿਕਾਰ ਦਿੰਦੇ ਸਨ। ਤਿੱਬਤ ਹਮੇਸ਼ਾ ਤੋਂ ਹੀ ਧਿਆਨ, ਤਪੱਸਿਆ ਅਤੇ ਸ਼ਾਂਤੀ ਦਾ ਸਥਾਨ ਰਿਹਾ ਹੈ। ਬਰਫ਼ ਦੇ ਪਹਾੜਾਂ ਦੀ ਗੋਦ ਵਿੱਚ ਬੈਠਿਆ ਇਹ ਰਾਜ ਕਦੇ ਇੱਕ ਰੂਹਾਨੀ ਧੜਕਨ ਵਾਂਗ ਕੰਬਦਾ ਸੀ, ਜਿੱਥੇ ਹਵਾ ਵੀ ਮੰਤਰ ਜਪਦੀ ਸੀ ਅਤੇ ਦਰਿਆ ਵੀ ਬੁੱਧ ਦੇ ਪੈਗਾਮ ਲਿਆਂਦੇ ਸਨ। ਇਸੇ ਧਰਤੀ ਤੇ ਜਦ guru nanak dev ji ਪਹੁੰਚੇ ਤਾਂ ਤਿੱਬਤ ਦਾ ਵਾਤਾਵਰਣ ਇੱਕ ਨਵੀਂ ਧੁਨ ਨਾਲ ਗੂੰਜਿਆ, ਸ਼ਬਦ ਦੀ ਧੁਨ। ਕਿਹਾ ਜਾਂਦਾ ਹੈ ਕਿ ਜਦ ਗੁਰੂ ਸਾਹਿਬ ਤਿੱਬਤ ਦੀ ਹੱਦ ਵਿੱਚ ਪ੍ਰਵੇਸ਼ ਕੀਤੇ ਤਾਂ ਬਰਫੀਲੇ ਪਹਾੜਾਂ ਦੀਆਂ ਚੋਟੀਆਂ ਉਹਨਾਂ ਦੇ ਨੂਰ ਨੂੰ ਦੇਖ ਕੇ ਇਸ ਤਰ੍ਹਾਂ ਲੱਗਦੀਆਂ ਸਨ ਜਿਵੇਂ ਸਦੀਆਂ ਤੋਂ ਕੋਈ ਜੱਗ ਜਾਗ ਰਿਹਾ ਹੋਵੇ। ਸੰਗਤ ਅਨੁਸਾਰ ਗੁਰੂ ਸਾਹਿਬ ਦੇ ਚਿਹਰੇ ਤੋਂ ਨਿਕਲਦੀ ਪ੍ਰਕਾਸ਼ਮਈ ਸ਼ਾਂਤੀ ਨੂੰ ਦੇਖ ਕੇ ਸਥਾਨਕ ਲੋਕ ਹੈਰਾਨ ਰਹਿ ਗਏ ਸਨ। ਕਈ ਬਜ਼ੁਰਗ ਲਾਮਾ ਦੂਰੋਂ ਹੀ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਏ। ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਕੋਈ ਮਹਾਨ ਬੋਧਿਸਟ ਮੁੜ ਆਇਆ ਹੈ, ਕੋਈ ਐਸਾ ਜੋ ਜਨਮਾਂ ਤੋਂ ਮਨੁੱਖਤਾ ਲਈ ਦਇਆ ਦੀ ਨਦੀ ਵਗਾਉਂਦਾ ਆਇਆ ਹੈ। ਕਈ ਤਿੱਬਤੀ ਦਰਸ਼ਨ ਸ਼ਾਸਤਰੀਆਂ ਨੇ ਗੁਰੂ ਸਾਹਿਬ ਨੂੰ ਦੇਖ ਕੇ ਕਿਹਾ, ਇਹ ਚਿਹਰਾ ਅਣਜਾਣ ਨਹੀਂ, ਇਹ ਮਿਹਰ, ਇਹ ਸਮਦ੍ਰਿਸ਼ਟੀ, ਇਹ ਸ਼ਾਂਤੀ, ਇਹ ਸਾਨੂੰ ਗੁਰੂ ਪਦਮ ਸੰਭਵ ਦੀ ਯਾਦ ਦਿਵਾਉਂਦਾ ਹੈ। ਉਹ ਲੋਕ Guru Nanak ਨੂੰ ਗੁਰੂ ਰਿੰਪੋਚੇ ਦੀ ਆਤਮਾ ਦਾ ਪ੍ਰਗਟ ਰੂਪ ਮੰਨਦੇ ਸਨ, ਜਿਹੜੇ ਤਿੱਬਤ ਵਿੱਚ ਬੁੱਧ ਧਰਮ ਦਾ ਨਵਾਂ ਯੁੱਗ ਲਿਆਂਦੇ ਸਨ। Guru nanak dev ji ਦੀ ਬਾਣੀ ਵੀ ਮਨ ਨੂੰ ਉਸੇ ਢੰਗ ਨਾਲ ਸ਼ਾਂਤ ਕਰਦੀ ਜਿਵੇਂ ਬੁੱਧ ਦੀ ਕਰੁਣਾ ਭਰੀ ਦ੍ਰਿਸ਼ਟੀ। ਤਿੱਬਤ ਵਿੱਚ ਕਈ ਹਫ਼ਤੇ ਰਹਿਣ ਦੌਰਾਨ ਗੁਰੂ ਸਾਹਿਬ ਨੇ ਸਥਾਨਕ ਲਾਮਿਆਂ ਨਾਲ ਵੱਡੇ ਆਧਿਆਤਮਿਕ ਸੰਵਾਦ ਕੀਤੇ।
ਇਹ ਸੰਵਾਦ ਕਿਸੇ ਵਾਦ-ਵਿਵਾਦ ਦੇ ਰੂਪ ਵਿੱਚ ਨਹੀਂ ਸਨ। ਇੱਥੇ ਕੋਈ ਜਿੱਤਣ ਵਾਲਾ ਜਾਂ ਹਾਰਨ ਵਾਲਾ ਨਹੀਂ ਸੀ। ਇਸ ਸੰਵਾਦ ਦਾ ਕੇਂਦਰ ਕੇਵਲ ਸੱਚ ਸੀ। ਕਈ ਤਿੱਬਤੀ ਸੰਤ Guru nanak dev ji ਪਾਸ ਬੈਠ ਕੇ ਨੇਕੀਆਂ, ਧਿਆਨ, ਮਾਇਆ, ਜਨਮ ਮਰਨ ਅਤੇ ਮਨ ਦੀ ਵਸਤੂ ਰੂਪਤਾ ਬਾਰੇ ਚਰਚਾ ਕਰਦੇ। ਉਹਨਾਂ ਨੂੰ ਅਚਰਜ ਹੁੰਦਾ ਸੀ ਕਿ ਇਹ ਸਤਿਗੁਰੂ ਕਿਸ ਤਰ੍ਹਾਂ ਬਿਨਾਂ ਕਿਸੇ ਗ੍ਰੰਥ ਨੂੰ ਖੋਲ੍ਹੇ, ਬਿਨਾਂ ਸ਼ਬਦਾਂ ਦੇ ਜਾਲ ਵਿੱਚ ਫਸਾਉਣ ਤੋਂ, ਕੇਵਲ ਇੱਕ ਬੋਲ ਨਾਲ ਮਨ ਦੇ ਹਨੇਰੇ ਨੂੰ ਕੱਟ ਦਿੰਦੇ ਹਨ। ਗੁਰੂ ਸਾਹਿਬ ਜਦ ਸਮਝਾਉਂਦੇ, ਮਨ ਹੀ ਸਦਾ ਭਟਕਦਾ ਹੈ। ਜਦ ਤੂੰ ਮਨ ਨੂੰ ਹੀ ਪ੍ਰਭੂ ਦੇ ਨਾਮ ਨਾਲ ਜੋੜ ਲਏਂਗਾ, ਤਾਂ ਰਸਤਾ ਆਪ ਬਣ ਜਾਂਦਾ ਹੈ। ਤਿੱਬਤੀ ਸੰਤ ਕਹਿੰਦੇ, ਇਹ ਤਾਂ ਬੁੱਧ ਦੇ ਉਪਦੇਸ਼ ਦੀ ਗੂੰਜ ਹੈ, ਪਰ ਤੁਹਾਡੇ ਹਰ ਸ਼ਬਦ ਵਿੱਚ ਇੱਕ ਅਨੋਖੀ ਰੌਸ਼ਨੀ ਹੈ। ਇਹ ਗਹਿਰਾਈ ਕਿਸੇ ਅਨੁਭਵ ਵਾਲੇ ਚਰਨਾਂ ਤੋਂ ਹੀ ਆ ਸਕਦੀ ਹੈ। ਜਿਨ੍ਹਾਂ ਲਾਮਿਆਂ ਨੇ ਗੁਰੂ ਸਾਹਿਬ ਦੇ ਚਰਨ ਦਰਸ਼ਨ ਕੀਤੇ, ਉਹਨਾਂ ਨੇ ਉਹਨਾਂ ਨੂੰ ਗੋਂਪਕਾ ਮਹਾਰਾਜ ਦਾ ਨਾਮ ਦਿੱਤਾ। ਇੱਕ ਵੱਡੇ ਬਜ਼ੁਰਗ ਲਾਮਾ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਨਿਵਦਿਆਂ ਕਿਹਾ, ਤੁਸੀਂ ਸਾਨੂੰ ਉਹ ਯਾਦ ਦਿਵਾਈ ਹੈ ਜੋ ਅਸੀਂ ਕਲਯੁਗ ਦੇ ਹਨੇਰੇ ਵਿੱਚ ਭੁੱਲ ਗਏ ਸੀ। ਤੁਸੀਂ ਸਿਰਫ ਗੁਰੂ ਹੀ ਨਹੀਂ, ਪਰਮ ਮਿੱਤਰ ਹੋ, ਸੱਚ ਦੇ ਰਾਹ ਦਾ ਮਾਹਰ ਹੋ। ਗੁਰੂ ਸਾਹਿਬ ਦਾ ਹਰ ਦਿਨ ਕਈ-ਕਈ ਘੰਟਿਆਂ ਤੱਕ ਤਿੱਬਤੀ ਸਾਧੂਆਂ ਨਾਲ ਲੰਘਦਾ। ਉਹਨਾਂ ਦੇ ਸਵਾਲ ਖਰੇ ਹੁੰਦੇ ਅਤੇ ਗੁਰੂ ਸਾਹਿਬ ਦੇ ਜਵਾਬ ਨਿਰਮਲ। ਕਈ ਵਾਰੀ ਤਿੱਬਤੀ ਭਿੱਖੂਆਂ ਦਾ ਗੁਰੂ ਸਾਹਿਬ ਨਾਲ ਧਿਆਨ ਲਗਾਉਣਾ ਹੀ ਕਈ ਕਲਾਂ ਦੀਆਂ ਕਹਾਣੀਆਂ ਬਣ ਗਿਆ ਸੀ। ਲਾਮਾ ਕਹਿੰਦੇ ਸਨ ਕਿ Guru Nanak ਦੇ ਨਾਲ ਬੈਠ ਕੇ ਉਹਨਾਂ ਨੂੰ ਅਜਿਹੀ ਅੰਦਰੂਨੀ ਸ਼ਾਂਤੀ ਮਿਲਦੀ ਸੀ ਜੋ ਕਈ ਸਾਲਾਂ ਦੀ ਤਪੱਸਿਆ ਨਾਲ ਵੀ ਨਹੀਂ ਮਿਲੀ ਸੀ। ਜਦ Guru nanak dev ji ਦਾ ਸ਼ਬਦ ਨੇ ਤਿੱਬਤ ਦੀ ਧਰਤੀ ਨੂੰ ਝੰਜੋੜਿਆ, Guru Nanak dev ji ਨੇ ਜਦ ਤਿੱਬਤ ਵਿੱਚ ਸ਼ਬਦ ਗਾਇਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਤਾਂ ਕਿਹਾ ਜਾਂਦਾ ਹੈ ਕਿ ਉਸ ਵੇਲੇ ਹਵਾ ਵੀ ਠਹਿਰ ਗਈ ਸੀ। ਬਰਫੀਲੇ ਪਹਾੜਾਂ ਦੀ ਰੂਹਾਂ ਨੇ ਵੀ ਇਹ ਜਾਪ ਸੁਣਿਆ। ਕਈ ਸੰਤਾਂ ਨੇ ਅੱਖਾਂ ਬੰਦ ਕਰਕੇ ਮਹਿਸੂਸ ਕੀਤਾ ਕਿ ਉਹਨਾਂ ਦੇ ਅੰਦਰ ਦੀ ਚਿੰਤਾ, ਕਲੇਸ਼, ਅਹੰਕਾਰ ਸਭ ਕੁਝ ਗੁਰੂ ਦੇ ਨਾਮ ਦੀ ਰੌਸ਼ਨੀ ਵਿੱਚ ਵਿਲੀਨ ਹੋ ਰਹੇ ਹਨ। ਉਹ ਕਹਿੰਦੇ ਸਨ, ਇਹ ਕੇਵਲ ਮੰਤਰ ਨਹੀਂ, ਇਹ ਤਾਂ ਚੇਤਨਾ ਦਾ ਦਰਵਾਜ਼ਾ ਖੋਲ੍ਹਣ ਵਾਲੀ ਕੁੰਜੀ ਹੈ। Guru nanak dev ji ਦੀ ਸਿੱਖਿਆ ਅਤੇ ਤਿੱਬਤੀ ਬੁੱਧ ਧਰਮ ਵਿੱਚ ਬਹੁਤ ਸਾਰੀਆਂ ਸਮਾਨਤਾਵਾਂ ਸਨ।
ਜਿਵੇਂ ਦੋਵੇਂ ਹੀ ਮੱਧਮ ਮਾਰਗ ਦੀ ਗੱਲ ਕਰਦੇ ਹਨ, ਨਾ ਅਤ ਭੋਗ, ਨਾ ਅਤ ਤਪੱਸਿਆ। ਦੋਵੇਂ ਧਰਮਾਂ ਵਿੱਚ ਸੰਗਤ ਜਾਂ ਸੰਗਮ ਨੂੰ ਅਧਿਆਤਮਿਕ ਤਾਕਤ ਦਾ ਕੇਂਦਰ ਮੰਨਿਆ ਜਾਂਦਾ ਹੈ। ਧਿਆਨ, ਨਾਮ ਸਿਮਰਨ, ਮਨ ਦੀ ਸ਼ੁੱਧੀ ਦੋਵੇਂ ਦੇ ਮੂਲ ਸਿਧਾਂਤ ਹਨ। ਕਠੋਰਤਾ ਤੋਂ ਬਚ ਕੇ ਦਇਆ, ਕਰੁਣਾ ਅਤੇ ਸੱਚ ਨਾਲ ਜੁੜਨਾ ਦੋਵੇਂ ਦੀਆਂ ਬੁਨਿਆਦੀ ਜੜ੍ਹਾਂ ਹਨ। ਇਸ ਮਿਲਾਪ ਨੂੰ ਦੇਖ ਕੇ ਬਹੁਤ ਲੋਕ ਕਹਿੰਦੇ ਸਨ ਕਿ ਜਿਵੇਂ ਦੋ ਦਰਿਆ ਇਕੱਠੇ ਹੋ ਕੇ ਇੱਕ ਹੋ ਜਾਂਦੇ ਹਨ, ਤਿਵੇਂ ਗੁਰੂ ਸਾਹਿਬ ਦੀ ਸਿੱਖਿਆ ਅਤੇ ਤਿੱਬਤੀ ਧਰਮ ਦੀ ਕਰੁਣਾ ਇੱਕ ਦੂਜੇ ਦੀ ਸਹਾਰਾ ਬਣ ਰਹੇ ਸਨ। ਇੱਕ ਅਜੋਕਾ ਅੰਦਰੂਨੀ ਚਮਤਕਾਰ ਤਦ ਵੇਖਣ ਨੂੰ ਮਿਲਦਾ ਹੈ ਜਦ ਤੁਸੀਂ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹੋ। ਸਵੇਰ ਦੇ ਸਮੇਂ ਕਈ ਵਾਰੀ ਤੁਸੀਂ ਵੇਖੋਗੇ ਕਿ ਤਿੱਬਤ ਤੋਂ ਆਏ ਯਾਤਰੀ ਪ੍ਰਕਾਸ਼ ਸਰੋਵਰ ਦੇ ਚਾਰਾਂ ਪਾਸਿਆਂ ਹਰ ਕਦਮ ਨਮਸਕਾਰ ਕਰਦੇ ਹੋਏ ਦਿਲ ਦੀ ਭਗਤੀ ਨਾਲ ਅੱਗੇ ਵਧ ਰਹੇ ਹੁੰਦੇ ਹਨ। ਉਹ ਲੰਮਾ ਸਫ਼ਰ ਤੈਅ ਕਰਕੇ ਇੱਥੇ ਸਿਰਫ ਇਸ ਲਈ ਆਉਂਦੇ ਹਨ ਕਿਉਂਕਿ ਉਹ ਗੁਰੂ ਸਾਹਿਬ ਨੂੰ ਆਪਣਾ ਮਹਾਨ ਸੰਤ, ਪਵਿੱਤਰ ਬੋਧੀਸੱਤ ਅਤੇ ਦਇਆ ਅਵਤਾਰ ਮੰਨਦੇ ਹਨ। ਤਿੱਬਤੀ ਸੰਤ ਕਈ ਵਾਰ ਕਹਿੰਦੇ ਹਨ, ਅਸੀਂ ਹਰਿਮੰਦਰ ਸਾਹਿਬ ਨੂੰ ਆਪਣੀ ਰੂਹ ਦੀ ਸ਼ਾਂਤੀ ਦਾ ਦਰਵਾਜ਼ਾ ਮੰਨਦੇ ਹਾਂ। ਜਿੱਥੇ ਨਾਨਕ ਵਸਦਾ ਹੈ, ਉੱਥੇ ਦਇਆ ਅਤੇ ਰੌਸ਼ਨੀ ਸਦਾ ਰਹਿੰਦੀ ਹੈ। ਪੰਜਾਬ ਦੀ ਧਰਤੀ, ਜਿਸ ਨੂੰ ਕਈ ਪੁਰਾਤਨ ਦੌਰਾਂ ਵਿੱਚ ਗੰਧਾਰ ਕਿਹਾ ਜਾਂਦਾ ਸੀ, ਸਦੀਆਂ ਤੱਕ ਮਹਾਯਾਨ ਬੁੱਧ ਧਰਮ ਦਾ ਇੱਕ ਵੱਡਾ ਕੇਂਦਰ ਰਹੀ ਹੈ। ਇਹ ਉਹ ਧਰਤੀ ਹੈ ਜਿੱਥੇ ਬੋਧੀਸੱਤਵਾਂ ਦੀਆਂ ਕਥਾਵਾਂ ਪੈਦਾ ਹੋਈਆਂ, ਜਿੱਥੇ ਹਜ਼ਾਰਾਂ ਸਾਧੂਆਂ ਨੇ ਧਿਆਨ ਕੀਤਾ, ਜਿੱਥੇ ਸ਼ਾਂਤੀ ਦੀਆਂ ਕਿਰਨਾਂ ਨੇ ਗ੍ਰੀਕ, ਤੁਰਕ, ਹੂਣ ਅਤੇ ਕਈ ਹੋਰ ਰਾਸ਼ਟਰਾਂ ਦੇ ਆਉਣ ਜਾਣ ਦੇ ਬਾਵਜੂਦ ਆਪਣੇ ਆਪ ਨੂੰ ਸਾਂਭ ਕੇ ਰੱਖਿਆ।
Guru nanak dev ji ਦੀ ਸਿੱਖਿਆ ਵੀ ਇਸੀ ਧਰਤੀ ਦੇ ਗਹਿਰੇ ਸਰੋਤਾਂ ਤੋਂ ਨਿਕਲਦੀ ਹੈ, ਜਿੱਥੇ ਮਨੁੱਖਤਾ ਦੀ ਭਲਾਈ ਨੂੰ ਹਮੇਸ਼ਾ ਧਰਮ ਦਾ ਕੇਂਦਰ ਮੰਨਿਆ ਗਿਆ ਹੈ। ਇਸ ਲਈ ਤਿੱਬਤੀ ਸੰਤਾਂ ਨੇ Guru Nanak ਦੀ ਬਾਣੀ ਨੂੰ ਆਪਣੇ ਲਈ ਅਣਜਾਣ ਨਹੀਂ ਮਹਿਸੂਸ ਕੀਤਾ। ਉਹ ਤਾਂ ਉਹਨਾਂ ਨੂੰ ਦੂਰ ਦੀ ਜਾਣ ਪਛਾਣ ਵਾਲੀ ਆਵਾਜ਼ ਲੱਗੀ। ਮੌਜੂਦਾ ਦਲਾਈ ਲਾਮਾ ਨੇ ਵੀ ਕਈ ਵਾਰ ਸਿੱਖ ਨੇਤਾਵਾਂ ਨੂੰ ਇਹ ਗੱਲ ਕਹੀ ਹੈ ਕਿ ਤਿੱਬਤੀ ਲੋਕ Guru Nanak ਨੂੰ ਮਾਨ ਮਰਿਆਦਾ ਵਾਲਾ ਬੋਧੀਸਤ ਮੰਨਦੇ ਹਨ। ਉਹ ਕਹਿੰਦੇ ਹਨ, ਤਿੱਬਤ ਦੀ ਧਰਤੀ ਵਿੱਚ ਗੋਂਪਕਾ ਮਹਾਰਾਜ ਦੇ ਨਾਮ ਨਾਲ ਸਦੀਆਂ ਤੋਂ ਗੂੰਜ ਰਹੀ ਕਥਾ, ਉਹ ਕੋਈ ਹੋਰ ਨਹੀਂ, ਸਗੋਂ Guru nanak dev ji ਦੀ ਹੀ ਦਿਵਯ ਵਿਰਾਸਤ ਹੈ। ਇਹ ਦੁਨੀਆ ਵਿੱਚ ਕਮ ਹੀ ਹੁੰਦਾ ਹੈ ਕਿ ਇੱਕ ਧਰਮ ਦੇ ਸਥਾਪਕ ਨੂੰ ਦੂਜੇ ਧਰਮ ਦੇ ਲੋਕ ਇੰਨੇ ਪਿਆਰ ਨਾਲ ਆਪਣੇ ਦਿਲ ਵਿੱਚ ਵਸਾ ਲੈਣ। ਇਹ ਕੇਵਲ ਦਇਆ ਅਤੇ ਸੱਚ ਦੀ ਤਾਕਤ ਨਾਲ ਹੀ ਸੰਭਵ ਹੈ। ਜਦ ਤਿੱਬਤ ਤੇ ਕਾਲਾ ਸਮਾਂ ਆਇਆ ਅਤੇ ਦਲਾਈ ਲਾਮਾ ਨੂੰ ਪਹਾੜਾਂ ਦੀ ਓਟ ਲੈ ਕੇ ਭਾਰਤ ਦੀ ਧਰਤੀ ਵੱਲ ਆਉਣਾ ਪਿਆ, ਤਾਂ ਇਸ ਯਾਤਰਾ ਵਿੱਚ ਸਿੱਖ ਰੈਜੀਮੈਂਟ ਦੇ ਇੱਕ ਸੂਰਵੀਰ ਸਿੰਘ ਨੇ ਉਹਨਾਂ ਦੀ ਰਾਖੀ ਕੀਤੀ ਸੀ। ਦਲਾਈ ਲਾਮਾ ਅੱਜ ਵੀ ਇਸ ਗੱਲ ਨੂੰ ਬਹੁਤ ਪਿਆਰ ਅਤੇ ਕਦਰ ਨਾਲ ਯਾਦ ਕਰਦੇ ਹਨ। ਇਹ ਵੀ ਕੌਮਾਂ ਦੇ ਆਤਮਿਕ ਰਿਸ਼ਤਿਆਂ ਦੇ ਮਜ਼ਬੂਤ ਧਾਗਿਆਂ ਨੂੰ ਦਰਸਾਉਂਦਾ ਹੈ, ਜਿੱਥੇ ਦਇਆ, ਮਨੁੱਖਤਾ ਅਤੇ ਸੇਵਾ ਭਾਵ ਸਾਰੇ ਫਰਕ ਭੁਲਾ ਦਿੰਦੇ ਹਨ। ਗੁਰੂ ਸਾਹਿਬ ਦੀ ਤਿੱਬਤ ਯਾਤਰਾ ਕੇਵਲ ਇੱਕ ਧਰਮ ਪ੍ਰਚਾਰ ਨਹੀਂ ਸੀ, ਇਹ ਮਨੁੱਖਤਾ ਦੇ ਦਿਲਾਂ ਵਿੱਚ ਬੀਜੇ ਨੂਰ ਦੇ ਬੀਜਾਂ ਦਾ ਪ੍ਰਗਟਾਵਾ ਸੀ। ਉਹ ਬੀਜ ਅੱਜ ਵੀ ਤਿੱਬਤ ਦੇ ਪਹਾੜਾਂ ਵਿੱਚ ਫਲਾਂ ਦੇ ਰੂਪ ਵਿੱਚ ਮਿਲਦੇ ਹਨ। ਤਿੱਬਤੀ ਯਾਤਰੀ ਜਦ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਦੇ ਹਨ, ਉਹ Guru Nanak ਨੂੰ ਕੇਵਲ ਸਿੱਖਾਂ ਦੇ ਗੁਰੂ ਵਜੋਂ ਨਹੀਂ, ਸਗੋਂ ਸਰਵ ਧਰਮ ਮਿੱਤਰ, ਸਰਵ ਕੌਮ ਦਇਆ ਦੇ ਰੂਪ ਅਤੇ ਮਨੁੱਖਤਾ ਦੇ ਚਾਨਣ ਵਜੋਂ ਮੰਨਦੇ ਹਨ। Guru Nanak ਦੀ ਇਹ ਯਾਤਰਾ ਸਾਨੂੰ ਸਿਖਾਉਂਦੀ ਹੈ ਕਿ ਧਰਮ ਮਰਿਆਦਾਵਾਂ ਦੀਆਂ ਸੀਮਾਵਾਂ ਵਿੱਚ ਨਹੀਂ ਬੱਝਦਾ। ਰੂਹਾਨੀਅਤ ਕਿਸੇ ਇੱਕ ਭਾਸ਼ਾ, ਜਾਤ ਜਾਂ ਰਾਸ਼ਟਰ ਦੀ ਗੁਲਾਮ ਨਹੀਂ। ਸੱਚ ਦੀ ਖੁਸ਼ਬੂ ਹਵਾ ਰਾਹੀਂ ਸਾਰੇ ਸੰਸਾਰ ਵਿੱਚ ਫੈਲ ਜਾਂਦੀ ਹੈ ਅਤੇ ਜਿਸ ਦੇ ਚਰਨਾਂ ਵਿੱਚ ਦਇਆ ਵਸਦੀ ਹੈ, ਉਸ ਨੂੰ ਕੋਈ ਸੰਸਾਰਿਕ ਭੇਦਭਾਵ ਛੂਹ ਨਹੀਂ ਸਕਦੇ। Guru Nanak ਸੱਚਮੁੱਚ ਇੱਕ ਯੁੱਗ ਗੁਰੂ ਸਨ। ਉਹ ਸਭ ਦੇ ਸਨ ਅਤੇ ਸਭ ਉਹਨਾਂ ਦੇ। ਜੇ Guru nanak dev ji ਦੀ ਇਹ ਰੋਸ਼ਨੀ ਭਰੀ ਕਥਾ ਤੁਹਾਡੇ ਮਨ ਨੂੰ ਸ਼ਾਂਤੀ ਦੇ ਗਹਿਰੇ ਸਰੋਵਰ ਨਾਲ ਜੋੜ ਗਈ ਹੈ, ਜੇ ਇਹ ਸ਼ਬਦ ਤੁਹਾਡੇ ਅੰਦਰ ਇੱਕ ਨਵੀਂ ਪ੍ਰੇਰਨਾ ਜਗਾ ਸਕੇ ਹਨ, ਤਾਂ ਨਿਮਰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਕਰੋ, Subscribe ਕਰੋ ਤੇ Bell Icon ਦਬਾ ਕੇ ਇਸ ਆਤਮਿਕ ਯਾਤਰਾ ਦਾ ਹਿੱਸਾ ਬਣੇ ਰਹੋ। ਤੁਹਾਡਾ ਹਰ ਇੱਕ ਸਹਿਯੋਗ ਸਾਨੂੰ ਹੋਰ ਨੂਰਾਨੀ ਕਥਾਵਾਂ ਅਤੇ ਗੁਰਬਾਣੀ ਦੇ ਸੰਦੇਸ਼ ਤੁਹਾਡੇ ਤੱਕ ਪਹੁੰਚਾਉਣ ਦੀ ਤਾਕਤ ਬਖਸ਼ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।